ਪੰਜਾਬ 'ਚ ਨਵੀਂ ਸਰਕਾਰ ਬਣਦਿਆਂ ਹੀ ਮਾਫੀਆ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ। ਪ੍ਰਸ਼ਾਸਨ ਨੇ ਗੈਰ ਕਾਨੂੰਨੀ ਮਾਈਨਿੰਗ ਕਰਨ ਵਾਲਿਆਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ। ਫਾਜ਼ਿਲਕਾ ਦੇ ਤੇਰਾਂ ਪਿੰਡਾਂ 'ਚ ਚਲਾਈਆਂ ਜਾ ਰਹੀਆਂ ਰੇਤ ਦੀਆਂ ਖੱਡਾਂ ਤੇ ਛਾਪੇਮਾਰੀ ਹੋਈ ਹੈ, ਜਿਸ ਤੋਂ ਬਾਅਦ ਸੱਤ ਵਾਹਨਾਂ ਨੂੰ ਕਬਜ਼ੇ 'ਚ ਲਿਆ ਗਿਆ ਅਤੇ ਅੱਠ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਾਂਗਰਸ ਪਾਰਟੀ ਨੇ ਚੋਣਾਂ ਦੌਰਾਨ ਕਿਹਾ ਸੀ ਕਿ ਸਰਕਾਰ ਬਣੀ ਤਾਂ ਮਾਫੀਆ ਤੇ ਲਗਾਮ ਲਗਾਈ ਜਾਵੇਗੀ। ਅਜਿਹੀ ਕਾਰਵਾਈ ਕਰਕੇ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਕਰ ਰਹੀ ਹੈ।
ਟੋਟਲ ਜਿਹੜੇ ਪੰਜ ਮੁਕੱਦਮੇ ਦਰਜ ਹੋਏ ਨੇ, ਸਦਰ ਫਾਜ਼ਿਲਕਾ ਦੇ ਏਰੀਆ 'ਚ ਦੋ ਮੁਕੱਦਮੇ ਦਰਜ ਹੋਏ ਨੇ ਤੇ ਸਦਰ ਅ, ਜਲਾਲਾਬਾਦ ਦੇ ਏਰੀਆ ਦੇ ਵਿੱਚ ਜਿਹੜੇ ਤਿੰਨ ਮੁਕੱਦਮੇ ਦਰਜ ਹੋਏ ਨੇ। ਇਸ ਦੇ ਵਿੱਚ ਕੁੱਲ ਜਿਹੜੇ ਸੱਤ ਵਹੀਕਲ ਕਬਜ਼ੇ 'ਚ ਲਿੱਤੇ ਗਏ ਨੇ, ਜਿਨ੍ਹਾਂ 'ਚ ਤਿੰਨ ਟਰੈਕਟਰ ਟਰਾਲੀਆਂ, ਇੱਕ ਕੱਲੀ ਟਰਾਲੀ ਹੈ, ਜੇਸੀਬੀ ਮਸ਼ੀਨ ਹੈ ਤੇ ਦੋ ਖੱਚਰ ਰੇਹੜੇ ਨੇ। ਸੱਤ ਮੁਲਜ਼ਮ ਇਸ ਵੇਲੇ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਹ ਬਾਕੀ ਜਿਹੜੇ ਮੁਕੱਦਮੇ ਅਨਨੋਨ ਬੰਦਿਆਂ ਦੇ ਖਿਲਾਫ ਦਰਜ ਹੋਏ ਹੋਏ ਨੇ। ਇਹ ਮਾਈਨਿੰਗ ਦੇ ਖਿਲਾਫ ਪੁਲਿਸ ਦੀ ਵੀ ਟਾਸਕ ਫੋਰਸ ਬਣੀ ਹੈ ਤੇ ਅਸੀਂ ਪੂਰੀ ਕਰ ਰਹੇ ਹਾਂ ਵੀ ਕੋਈ ਵੀ ਬੰਦਾ ਇਲੀਗਲ ਮਾਈਨਿੰਗ ਜਿਹੜਾ ਕਰਦਾ, ਉਹਦੇ ਖਿਲਾਫ ਸਖਤੀ ਦੇ ਨਾਲ ਜਿਹੜਾ ਹੈਗਾ ਮੁ- ਅ, ਕਾਰਵਾਈ ਕੀਤੀ ਜਾਊਗੀ।